ਹਾਂਜੀ, ਸਤਿ ਸ਼੍ਰੀ ਅਕਾਲ ਜੀ। ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਇੱਕ ਵੀਡੀਓ ਮੈਂ ਟਾਈਮਲਾਈਨ ਤੇ ਸ਼ੇਅਰ ਕੀਤੀ ਹੈ, ਦੈਨਿਕ ਜਿਹੜੀ ਹੈਗੀ ਹੈ ਮੀਡੀਆ ਦੀ ਚੌਂਕੀ ਦੇ ਵਿੱਚ ਇੱਕ ਲੜਾਈ ਹੋ ਰਹੀ ਹੈ, ਉਹਨਾਂ ਨੇ ਕੈਪਚਰ ਕੀਤੀ ਸੀ। ਤੇ ਉਹਦੇ ਵਿੱਚ ਦੇਖੋ, ਹੁਣ ਸਰੇਆਮ ਦੇਖੋ ਪੁਲਿਸ ਕਹਿੰਦੀ ਹੈ, ਫਿਰ ਬਾਅਦ ਦੇ ਵਿੱਚ ਵੀ ਐਵੀਡੈਂਸ ਹੋਣਾ ਜ਼ਰੂਰੀ ਹੈ। ਹੁਣ ਵੀਡੀਓ ਉੱਥੇ ਰਿਕਾਰਡ ਹੋਈ ਹੈ, ਬਦਤਮੀਜ਼ੀ ਕੌਣ ਕਰ ਰਿਹਾ ਹੈ, ਦੋ ਬੰਦਿਆਂ ਦੇ ਆਰਗੂ ਤੇ ਚੌਂਕੀ ਇੰਚਾਰਜ ਦੇ ਦੁਆਰਾ ਜਿਹੜਾ ਹੈਗਾ ਉੱਥੇ ਆਰਗੂਮੈਂਟ ਹੋ ਰਿਹਾ ਹੈ। ਤੇ ਪਹਿਲਾਂ ਚੌਂਕੀ ਇੰਚਾਰਜ ਉਹਨੂੰ, ਉਹ ਬੰਦਾ ਆਰਾਮ ਨਾਲ ਗੱਲ ਕਰ ਰਿਹਾ ਉੱਥੇ, ਜੋ ਵੀ ਗੱਲਬਾਤ ਹੋ ਰਹੀ ਹੈ ਬੜੇ ਤਰੀਕੇ ਦੇ ਨਾਲ, ਕੋਈ ਹੱਥ ਨਹੀਂ ਚੱਕ ਰਿਹਾ, ਨਾ ਉਹਨੂੰ ਕੋਈ ਗਾਲਾਂ ਕੱਢ ਰਿਹਾ ਪੁਲਿਸ ਮੁਲਾਜ਼ਮ ਨੂੰ, ਨਾ ਕੁਝ ਹੋਰ ਕਹਿ ਰਿਹਾ। ਤਾਂ ਪੁਲਿਸ ਮੁਲਾਜ਼ਮ ਅੱਗੋਂ ਉਹਨੂੰ ਕਹਿ ਰਿਹਾ ਹੈ ਵੀ ਤੂੰ ਮੇਰੇ ਤੇ ਹਵਾ ਕਰ ਰਿਹਾ ਹੈ, ਠੀਕ ਹੈ, ਤੂੰ ਆਪਦੀ ਹਵਾ ਦਿਖਾ ਰਿਹਾ ਹੈ। ਜਾਂ ਇੱਕ ਉਹ ਬਾਰ-ਬਾਰ ਬੜੇ ਗੁੱਸੇ ਦੇ ਵਿੱਚ ਆ ਕੇ ਉਹਨੂੰ ਗੱਲ ਕਹਿ ਰਿਹਾ ਵੀ ਮੈਂ ਮਾਰ ਮਾਰ ਤੇਰੇ ਥਾਪੜੇ, ਮੈਂ ਤੇਰਾ ਸੀਂਢ ਕੱਢ ਦੂੰ। ਪਹਿਲਾਂ ਤਾਂ ਜਿਹੜੀ ਸਭ ਤੋਂ ਜਿਹੜੀ ਇਹ ਲੈਂਗੁਏਜ ਹੈ, ਇਹ ਮਤਲਬ ਆਪਾਂ ਲੈਂਗੁਏਜ ਕਿਸ ਚੀਜ਼ ਦਾ ਯੂਜ਼ ਕਰਦੇ ਹਾਂ, ਉਹ ਸੈਕਸ਼ਨ 21 ਦੇ ਮੁਤਾਬਕ IPC ਦੇ ਇੱਕ ਪਬਲਿਕ ਸਰਵੈਂਟ ਹੈ ਤੇ ਉਹਨੂੰ ਆਪਦੀ ਚੌਂਕੀ ਇੰਚਾਰਜ ਦੇ ਹੋਣ ਨਾਲ ਤਾਂ ਉਹਦੀ ਜ਼ਿੰਮੇਵਾਰੀ ਵੀ ਬਹੁਤ ਬਣਦੀ ਹੈ ਵੀ ਜੇ ਸਾਹਮਣੇ ਵਾਲਾ ਬੰਦਾ ਬੜੇ ਇੱਜ਼ਤ ਦੇ ਨਾਲ ਪੇਸ਼ ਹੋ ਰਿਹਾ ਹੈ ਤਾਂ ਤੈਨੂੰ ਪਹਿਲੀ ਗੱਲ ਹੈ ਐਦਾਂ ਦੇ ਕੋਈ ਲਫ਼ਜ਼ ਵਰਤਣੇ ਨਹੀਂ ਚਾਹੀਦੇ। ਦੂਜੀ ਗੱਲ, ਜੇ ਹੁਣ ਲਾਅ ਦੇ ਮੁਤਾਬਕ ਉੱਥੋਂ ਦੇ ਜਿਹੜੇ ਜਿੱਥੇ ਦੀ ਵੀ ਉਹ ਖਬਰ ਨਿਊਜ਼ ਚੱਲ ਰਹੀ ਹੈ, ਉੱਥੋਂ ਦੇ ਮੈਂ SSP ਮਾਨਯੋਗ ਨੂੰ ਮੈਂ ਬੇਨਤੀ ਕਰੂੰਗਾ ਵੀ ਇੱਕ ਤਰ੍ਹਾਂ ਦਾ ਥ੍ਰੈਟ ਹੀ ਹੋ ਗਿਆ, ਧਮਕੀ ਹੀ ਹੋ ਗਈ ਮਾਰਨੀ ਵੀ ਤੇਰੇ ਮਾਰ ਮਾਰ ਥਾਪੜੇ ਮੈਂ ਸਿੰਡ ਕੱਢ ਦੂੰਗਾ ਜਾਂ ਝੂਠੇ ਪਰਚੇ ਪਾਉਣੇ, ਫਿਰ ਇਹਦੇ ਉੱਤੇ ਪਰਚਾ ਦਿਓ। ਜਿਹੜੀ ਧਮਕੀ ਇਹਦਾ ਦੇ ਰਿਹਾ ਹੈ ਬੰਦੇ ਨੂੰ, ਪਰਚਾ ਦਿਓ ਇਹਦੇ ਉੱਪਰ, ਇਹਨੂੰ ਸਸਪੈਂਡ ਕਰੋ ਇੱਥੇ, ਇਹਦੇ ਉੱਤੇ ਜਿਹੜੇ ਬਣਦੀ ਕਾਰਵਾਈ ਕਰਦੇ ਬਣੋ। ਜੇ ਹਾਂ ਪੁਲਿਸ ਦੇ ਨਾਲ ਕੋਈ ਬੇਵਜ੍ਹਾ ਬਦਤਮੀਜ਼ੀ ਕਰ ਰਿਹਾ ਜਾਂ ਉਹਦੀ ਵਰਦੀ ਨੂੰ ਹੱਥ ਪਾ ਰਿਹਾ ਜਾਂ ਗਾਲੀ ਗਲੋਚ ਕਰ ਰਿਹਾ, ਤਾਂ ਪੁਲਿਸ ਲਵੇ ਰਾਈਟ ਹੈ ਵੀ ਤੁਸੀਂ ਇਹਦੇ ਤੇ ਪਰਚਾ ਠੋਕੋ। ਪਰ ਇਹ ਤਾਂ ਸਰੇਆਮ ਹੀ ਗਲਤ ਹੈ। ਇਹ ਕਿੱਦਾਂ ਦੀ ਲੈਂਗੁਏਜ ਹੋ ਗਈ, ਮਾਰ ਮਾਰ ਮੈਂ ਸਿੰਡ ਕੱਢ ਦੂੰਗਾ? ਮੇਰੀ ਸਮਝ ਤੋਂ ਬਾਹਰ ਹੈ ਵੀ ਯਾਰ ਰੱਬ ਹੀ ਉਤਰੇ ਆਏ ਤੁਸੀਂ। ਜਦੋਂ ਤੁਹਾਨੂੰ ਸਾਹਮਣੇ ਵਾਲਾ ਬੰਦਾ ਤਰੀਕੇ ਦੇ ਨਾਲ ਗੱਲ ਕਰ ਰਿਹਾ, ਉਹਨੂੰ ਤਰੀਕੇ ਦੇ ਨਾਲ ਬਹਿ ਕੇ ਸਮਝਾਓ, ਕਾਹਦੇ ਵਾਸਤੇ ਤੁਸੀਂ ਧਮਕੀਆਂ ਮਾਰਦੇ ਹੋ? ਤਾਂ ਮੈਂ ਇੱਥੇ ਇਹ ਬੇਨਤੀ ਪ੍ਰਸ਼ਾਸਨ ਨੂੰ ਬੇਨਤੀ ਮੈਂ ਕਰੂੰਗਾ, ਇਹੋ ਜਿਹੇ ਮੁਲਾਜ਼ਮਾਂ ਦੇ ਖਿਲਾਫ ਜੋ ਇਦਾਂ ਦੀਆਂ ਧਮਕੀਆਂ ਬੇਵਜ੍ਹਾ ਦਿੰਦੇ ਨੇ, ਫਿਰ ਜਾ ਕੇ ਕੁਝ ਉੱਥੇ ਹੋਰ ਮਤਲਬ ਭੜਕਾਊ ਚੀਜ਼ਾਂ ਵਾਪਰਦੀਆਂ ਨੇ, ਹਨਾ। ਤਾਂ ਇਹ ਇੱਕ ਪਬਲਿਕ ਜਿਹੜੀ ਪਬਲਿਕ ਦੇ ਉੱਪਰ ਇੱਕ ਜੋ ਇੱਕ ਸਰਕਾਰ ਨੇ ਇੱਕ ਵਰਦੀ ਦਿੱਤੀ ਹੈ ਲੋਕਾਂ ਦੀ ਰਾਖੀ ਕਰਨ ਦੇ ਲਈ, ਉਹਦੇ ਉੱਪਰ ਵੀ ਇੱਕ ਧੌਂਸ ਬਣਾਉਣ ਵਾਲੀ ਗੱਲ ਹੋ ਗਈ, ਹਨਾ। ਸ਼ਬਦ ਹੀ ਬੜੇ ਗਲਤ ਨੇ, ਮਾਰ ਮਾਰ ਮੈਂ ਤੇਰਾ ਸਿੰਡ ਕੱਢ ਦੂੰਗਾ, ਦੱਸ ਕਰ ਲੋਗਾ ਘਿਓ ਨੂੰ ਭਾਂਡਾ, ਵੀ ਬਸ ਆਹੀ ਕੰਮ ਰਹਿ ਗਿਆ, ਹੁਣ ਤੁਸੀਂ ਇਹੀ ਕੁਝ ਕਰੀ ਚੱਲੋਗੇ, ਬਾਅਦ ਦੇ ਵਿੱਚ ਤੁਸੀਂ ਕੁਝ ਹੋਰ ਲਾਹੋਗੇ, ਫਿਰ ਤੁਸੀਂ ਪਰਚੇ ਠੋਕੋਗੇ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਉੱਥੋਂ ਦੇ ਮਾਨਯੋਗ SSP ਨੂੰ ਵੀ, ਵੀ ਭਾਈ ਇਹਦੇ ਮੁਲਾਜ਼ਮ ਦੇ ਖਿਲਾਫ ਜੋ ਇਹ ਧਮਕੀ ਭਰੇ ਮੈਸੇਜ ਕਰ ਰਹੇ, ਇਹਨੂੰ ਇੱਕ ਜਿਹੜਾ ਹੈਗਾ ਇਹਦੇ ਉੱਤੇ ਜੋ ਧਮਕੀ ਦੀ ਕਰ ਰਿਹਾ ਉਹਦੇ ਉੱਤੇ ਜਿਹੜੀ IPC ਦੇ ਰਿਲੇਟਡ ਜੋ ਵੀ ਬਣਦੀ ਹੈ ਉਹ FIR registered ਕੀਤੀ ਜਾਵੇ ਤੇ ਇਹਦੇ ਉੱਪਰ ਜੋ ਵੀ ਮਹਿਕਮੇ ਵੱਲੋਂ ਕਾਰਵਾਈ ਹੈ ਸਸਪੈਂਡ ਦੀ, ਉਹ ਵੀ ਇਹਦੇ ਉੱਪਰ ਕੀਤੀ ਜਾਵੇ। ਇਹ ਚਲੋ ਦੂਸਰੇ ਬੰਦੇ ਨੂੰ ਇਹ ਕਹਿ ਰਿਹਾ, ਉਹ ਕੋਈ ਵੀਆਈਪੀ ਬੰਦੇ ਹੋਣਗੇ ਜਾਂ ਨਾਰਮਲ ਪਰਸਨ ਵੀ ਹੋ ਸਕਦੇ ਨੇ, ਕੋਈ ਵੀ ਹੋ ਸਕਦਾ। ਬਟ ਮੈਂ ਇੱਥੇ ਇੱਕ ਸਿਰਫ ਵੀਡੀਓ ਕਰਨ ਦਾ ਮਤਲਬ ਇਹੀ ਹੈ ਵੀ ਕੋਈ ਵੀ ਗਰੀਬ ਬੰਦਾ ਵੀ ਜੇ ਥਾਣੇ 'ਚ ਜਾਂਦਾ ਹੈ, ਤਾਂ ਟਰਾਂਸਪੇਰੈਂਸੀ ਇੰਨੀ ਜ਼ਰੂਰੀ ਉੱਥੇ ਹੋਣੀ ਚਾਹੀਦੀ ਹੈ ਵੀ ਉਹਨਾਂ ਦੇ ਵੱਲੋਂ, ਪੁਲਿਸ ਦੇ ਵੱਲੋਂ ਬਹੁਤ ਹੀ ਨਿਮਰਤਾ ਦੇ ਨਾਲ ਥੋੜ੍ਹੀ ਜਿਹੀ ਗੱਲ ਕਰਨੀ ਚਾਹੀਦੀ ਹੈ, ਹਨਾ, ਜਦੋਂ ਤੱਕ ਸਾਹਮਣੇ ਵਾਲਾ ਕੋਈ ਇੱਥੇ ਮਤਲਬ ਮਾਹੌਲ ਖਰਾਬ ਨਹੀਂ ਕਰਦਾ। ਤੇ ਸਾਹਮਣੇ ਵਾਲਾ ਮਾਹੌਲ ਖਰਾਬ ਕਰਦਾ ਤਾਂ ਪੁਲਿਸ ਇਹਦੇ ਉੱਤੇ ਕਰ ਸਕਦੀ ਹੈ, ਉਹ ਵੀ ਕੁਝ ਲਿਮਟ ਦੇ ਵਿੱਚ। ਪਰ ਐਦਾਂ ਦੇ ਜਿਹੜੇ ਸ਼ਬਦ ਨੇ, ਮਾਰ ਮਾਰ ਮੈਂ ਇਹ ਕਰ ਦੂੰ, ਫਲਾਣਾ ਕਰ ਦੂੰ, ਇਹ ਥੋੜ੍ਹੀਆਂ ਜਿਹੀਆਂ ਗੱਲਾਂ ਦੇਖੋ ਨਜਾਇਜ਼ ਨੇ। ਸੋ ਮੈਂ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਵੀ ਇਹਦੇ ਉੱਪਰ ਜਲਦ ਤੋਂ ਜਲਦ ਜਿਹੜਾ ਐਕਸ਼ਨ ਲਿਆ ਜਾਵੇ। Thank you.